ਥਾਣਾ ਜੋਗੇ ਦਾ SHO ਮੁਰਦਾਬਾਦ! ਥਾਣਾ ਜੋਗੇ ਦਾ SHO ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਨੂੰ ਸਾਡੀ ਕੁੜੀ ਦਾ ਇਨਸਾਫ ਦਿਓ! ਸਾਨੂੰ ਸਾਡੀ ਕੁੜੀ ਦਾ ਇਨਸਾਫ ਦਿਓ!
ਅਸੀਂ ਇਸ ਜੋਗੇ ਥਾਣੇ ਦੇ ਮੂਹਰੇ 11 ਤਰੀਕ ਦੇ ਕੰਮ ਚੱਲ ਰਿਹਾ ਹੈ। ਬਹੁਤ ਜ਼ੋਰ ਸ਼ੋਰ ਤੇ ਥਾਣਾ ਬੰਦ ਕੀਤਾ ਹੋਇਆ ਹੈ। ਕਾਰਨ ਇੱਕ 11 ਤਰੀਕ ਦੀ ਨਾਬਾਲਗ ਬੱਚੀ ਗਈ ਹੋਈ ਹੈ, ਘਰੋਂ ਗਾਇਬ ਹੈ ਤੇ ਅੱਜ ਤੱਕ ਪ੍ਰਸ਼ਾਸਨ ਤੋਂ ਭਾਲੀ ਨਹੀਂ ਗਈ। ਉਹਦੇ ਸਬੰਧ ਦੇ ਵਿੱਚ ਅਸੀਂ ਹੁਣ ਪਿੰਡਾਂ ਦੇ ਵਿੱਚ ਰੈਲੀਆਂ ਕਰਕੇ, ਪਿੰਡਾਂ ਨੂੰ ਲਾਮਬੰਦ ਕਰਕੇ 8 ਤਰੀਕ ਨੂੰ ਜੁਮੇ ਵਾਲੇ ਦਿਨ ਵੱਡਾ ਇਕੱਠ ਕਰਕੇ ਵਿਜੇ ਸਿੰਗਲਾ ਜਿਹੜਾ ਇਸ ਗੱਲ ਦੇ ਵਿੱਚ ਦਖਲਅੰਦਾਜ਼ੀ ਕਰਦਾ ਹੈ, ਉਹਦੀ ਕੋਠੀ ਦਾ ਘਿਰਾਓ ਕਰਾਂਗੇ ਤੇ ਹੋ ਸਕਦਾ ਅਸੀਂ ਕਾਰਵਾਈ ਉਦੋਂ ਬਾਅਦ ਹੋਰ ਵੀ ਕਰੀਏ, ਕਿਉਂਕਿ ਜਿਹੜੇ ਬੰਦੇ ਨੂੰ ਮੁਲਾਜ਼ਮ ਪੁੱਛਗਿੱਛ ਕਰਦੇ ਨੇ ਤਾਂ ਉਦੋਂ ਪਹਿਲਾਂ ਵਿਜੇ ਸਿੰਗਲਾ ਦਾ ਫੋਨ ਆ ਜਾਂਦਾ ਵੀ ਇਹਨੂੰ ਪੁੱਛਣਾ ਨਹੀਂ। ਤੇ ਜਿਹਨੇ ਕਿਸੇ ਨੇ ਕੋਈ ਗੁਨਾਹ ਕੀਤਾ ਹੈ, ਹੱਥ ਬੰਨ੍ਹੇ ਤੋਂ ਉਹ ਦੱਸਦਾ ਨਹੀਂ ਹੁੰਦਾ, ਉਹਨੂੰ ਤਾਂ ਆਪਦੇ ਪ੍ਰਸ਼ਾਸਨ ਨੇ ਆਪਦੇ ਢੰਗ ਨਾਲ ਹੀ ਪੁੱਛਣਾ ਹੁੰਦਾ ਹੈ। ਕਿਉਂ ਹੁਣ ਪ੍ਰਸ਼ਾਸਨ ਥੋੜ੍ਹਾ ਜਿਹਾ ਪੱਬਾ ਭਾਰ ਹੋਇਆ ਹੈ, ਜਿੱਦਾਂ ਦੇ ਜਥੇਬੰਦੀ ਨੇ ਧਰਨਾ ਲਾ ਕੇ ਬੈਠੀ ਹੈ ਇੱਥੇ। ਤੇ ਪਹਿਲਾਂ ਅਸੀਂ ਸੜਕ ਵੀ ਰੋਕੀ, ਹੁਣ ਸਾਰੇ ਪਿੰਡਾਂ ਨੂੰ ਵੀ ਬੇਨਤੀ ਹੈ ਵੀ ਜਦੋਂ ਵੀ ਕਿਸੇ ਨੂੰ ਟਾਈਮ ਲੱਗਦਾ ਸਾਨੂੰ ਸੁਨੇਹਾ ਲਾਓ, ਅਸੀਂ ਪਿੰਡਾਂ 'ਚ ਆ ਕੇ ਮੀਟਿੰਗਾਂ ਕਰਾਈਏ ਤੇ 8 ਤਰੀਕ ਵਾਲੇ ਦਿਨ ਵਾਸਤੇ ਪੂਰੀ ਫੁੱਲ ਤਿਆਰੀ ਕਰਕੇ ਵਿਜੇ ਸਿੰਗਲਾ ਦਾ ਘਿਰਾਓ ਕਰੀਏ, ਘਿਰਾਓ ਕਰਕੇ ਤੇ ਬੱਚੀ ਨੂੰ ਇਨਸਾਫ ਦਵਾਈਏ।
ਅੱਜ ਅਸੀਂ ਥਾਣਾ ਜੋਗਾ ਦੇ ਬਾਹਰ 'ਚ ਬੈਠੇ ਹਾਂ, ਜਦੋਂ ਘਿਰਾਓ ਕੀਤਾ ਹੋਇਆ ਹੈ। ਤੇ ਕਾਹਦੇ ਸੰਬੰਧ ਵਿੱਚ ਹੈ? ਜੋ ਲੜਕੀ ਸਾਡੀ 11 ਤਰੀਕ ਤੋਂ ਲੈ ਕੇ ਗਾਇਬ ਹੈ, ਇਹਨਾਂ ਤੋਂ ਕੋਈ ਪ੍ਰਸ਼ਾਸਨ ਨੇ ਉਹਤੇ ਕਾਰਵਾਈ ਨਹੀਂ ਕੀਤੀ। ਪਹਿਲਾਂ ਸਾਨੂੰ ਭਰੋਸਾ ਦਿਵਾਉਂਦੇ ਰਹੇ ਵੀ ਕੋਈ ਨਾ, ਲੜਕੀ ਲੱਭ ਕੇ ਦੇ ਦਿਆਂਗੇ, ਵਾਹ ਕਰ ਲਾਂਗੇ, ਆਹ ਕਰ ਲਾਂਗੇ। ਵੀ ਜਦੋਂ ਅਸੀਂ ਧਰਨਾ ਲਾਇਆ ਹੈ, ਉਦੋਂ ਪ੍ਰਸ਼ਾਸਨ ਨੇ ਮਾੜੇ ਜਿਹੇ ਇਹਨਾਂ ਨੇ ਕੰਨ ਖੁੱਲ੍ਹੇ ਨੇ, ਹੁਣ ਪੱਬਾ ਭਾਰ ਹੋਏ ਨੇ ਕੁਛ ਇਹ। ਤੇ ਉਦੋਂ ਬਾਅਦ ਅਸੀਂ ਸ਼ਰਾਰਤਾਂ ਸੁਣੀਆਂ ਵਿੱਚ ਦੀ ਸਾਡਾ ਜਿਹੜਾ MLA ਚੁਣਿਆ ਹੋਇਆ ਹੈ ਆਮ ਆਦਮੀ ਪਾਰਟੀ ਦਾ ਵਿਜੇ ਸਿੰਗਲਾ, ਇਹਨੇ ਬਹੁਤ ਸ਼ਰਾਰਤਾਂ ਕਰ ਰਿਹਾ ਹੈ। ਇਹ ਗੁੱਝੀਆਂ ਉਂਗਲਾਂ ਲਾ ਲਾ ਕੇ, ਪ੍ਰਸ਼ਾਸਨ ਦਾ ਕੰਮ ਬਣਦਾ ਹੈ ਇਹੋ ਜਿਹੇ ਕੇਸ ਲੱਭਣਾ, ਡਿਊਟੀਆਂ ਲੱਗੀਆਂ ਹੁੰਦੀਆਂ, ਪਰ ਜਿਹੜੇ MLA ਹੈ ਇਹਨਾਂ ਦਾ ਹੱਕ ਤਾਂ ਬਣਦਾ ਸੀ ਇੱਥੇ ਥਾਣੇ 'ਚ ਆਉਂਦੇ, ਇਹ ਧਰਨੇ ਤੇ ਖੜਦੇ, ਆ ਕੇ ਇਹ ਦੁੱਖ ਸਾਂਝਾ ਕਰਦੇ ਘਰ ਵਾਲਿਆਂ ਨਾਲ। ਉਲਟਾ ਇਹਨਾਂ ਨੇ ਕੀ ਕੀਤਾ ਹੋਇਆ, ਉਂਗਲਾਂ ਲਾ ਲਾ ਕੇ ਜਿਹੜੇ ਬੰਦੇ ਦਾ ਵਿੱਚ ਨਾਂ ਆਉਂਦਾ ਹੈ, ਮਾੜਾ ਮੋਟਾ ਸ਼ੱਕ ਸ਼ੁਬਾ ਪੈਂਦੀ ਹੈ, ਕਿਸੇ ਮੋਬਾਈਲ ਤੋਂ ਪੈਂਦੀ ਹੈ, ਉੱਥੇ ਇਹ ਸਬਕ ਕਹਿ ਛੱਡਦੇ ਆ ਵੀ ਇਹਨੂੰ ਪੁੱਛਣਾ ਨਹੀਂ। ਇਹ ਪੁੱਛ ਦੱਸ ਬਿਨਾਂ ਕਿਸ ਤਰ੍ਹਾਂ ਇਹ ਕੰਮ ਸੁੱਧ ਹੋਊਗਾ? ਪਤਾ ਉਹਨੂੰ ਹੁੰਦਾ ਹੈ ਜਿਹਦੀ ਅੱਜ ਨਾਬਾਲਗ ਲੜਕੀ ਇੰਨੇ ਦਿਨਾਂ ਤੋਂ ਗਾਇਬ ਹੈ। ਅਸੀਂ ਕਹਿੰਦੇ ਆ ਵੀ ਇਸ ਦਾ ਆਉਣ ਵਾਲੀ 8 ਤਰੀਕ ਨੂੰ ਅਸੀਂ ਪਿੰਡੀਂ ਪਿੰਡੀਂ ਪ੍ਰਦਰਸ਼ਨ ਕਰਾਂਗੇ। ਕੱਲ੍ਹ ਤੋਂ ਲੈ ਕੇ ਵੀ ਲੋਕਾਂ ਨੂੰ ਲਾਮਬੰਦ ਕਰਾਂਗੇ। 8 ਤਰੀਕ ਨੂੰ ਅਸੀਂ ਆਉਣ ਵਾਲੀ ਨੂੰ ਵਿਜੇ ਸਿੰਗਲਾ ਦਾ ਘਿਰਾਓ ਕਰਾਂਗੇ। ਇਹੀ ਧਰਨਾ ਇੱਥੇ ਹੀ ਪੱਕਾ ਰਹੂਗਾ। ਗਾਹਾਂ ਜਿਹੜੀ ਬਣੀ ਵਿਚਾਰੂ ਸਿੰਗਲਾ ਸਾਹਿਬ ਆਪੇ ਵਿਚਾਰਨਗੇ, ਉਦੋਂ ਵੱਡਾ ਵੀ ਘਿਰਾਓ ਕਰ ਸਕਦੇ ਹਾਂ।